ਹੈਲੋ ਲੇਡੀਜ਼, ਸਵਾਗਤ ਹੈ ਤੁਹਾਡਾ ਅੱਜ ਦੀ ਵੀਡੀਓ ਵਿੱਚ। ਅੱਜ ਆਪਾਂ ਮੋਰੀ ਯਾਨੀ ਕਿ ਸਲਵਾਰ ਦੇ ਮੋਹਰਲੀ ਸਾਈਡ ਆਪਾਂ ਡਿਜ਼ਾਈਨ ਬਣਾਉਣਾ ਦੱਸਾਂਗੇ, ਲੈਸ ਲਾ ਕੇ ਤੇ ਸੂਟ ਨਾਲ ਦਾ ਕੱਪੜਾ ਲਾ ਕੇ ਕਿਵੇਂ ਬਣਾਇਆ ਜਾਂਦਾ ਹੈ। ਆਪਾਂ ਪਹਿਲਾਂ ਤਿੰਨ ਤਿੰਨ ਇੰਚ ਦੇ ਨਿਸ਼ਾਨ ਲਾ ਲੈਣੇ ਸਾਰੀ ਮੋਰੀ ਤੇ, ਠੀਕ ਹੈ। ਆਪਾਂ ਪੌਂਚਾ ਪਹਿਲਾਂ ਬਣਾਇਆ ਹੋਇਆ, ਉਹਦੇ ਉੱਪਰ ਲਾਉਣੀ ਆ ਲੈਸ, ਠੀਕ ਹੈ ਜੀ, ਉਹਦੇ ਉੱਪਰ ਲਾ ਲੈਣੀ ਆ, ਠੀਕ ਹੈ ਜੀ। ਸਾਰੇ ਤਿੰਨ ਤਿੰਨ ਇੰਚ ਦੇ ਨਿਸ਼ਾਨ ਲਾ ਲੈਣੇ। ਤੁਸੀਂ ਪੂਰੀ ਵੀਡੀਓ ਜ਼ਰੂਰ ਦੇਖਿਓ, ਦੇਖਿਓ ਕਿੰਨਾ ਸੋਹਣਾ ਡਿਜ਼ਾਈਨ ਬਣਦਾ ਹੈ, ਠੀਕ ਹੈ ਜੀ। ਆਪਾਂ ਕਮੀਜ਼ ਨਾਲ ਦਾ ਕੱਪੜਾ ਲਾਉਣਾ, ਜਿੱਦਾਂ ਦੀ ਆਪਣੀ ਕਮੀਜ਼ ਆ। ਇਹ ਸਲਵਾਰ ਦੀ ਕਮੀਜ਼ ਦਾ ਕੱਪੜਾ ਇਹ ਆ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਅਟੈਚ ਕਰਾਂਗੇ। ਤੁਸੀਂ ਤਿੰਨ ਇੰਚ ਰੱਖਣਾ ਤਿੰਨ ਇੰਚ ਰੱਖ ਲਓ, ਦੋ ਇੰਚ ਰੱਖਣਾ ਦੋ ਇੰਚ ਰੱਖ ਲਓ। ਇਹ ਕਟਿੰਗ ਕਰਕੇ ਮੈਂ ਪਹਿਲਾਂ ਹੀ ਰੱਖ ਲਿਆ ਸੀ, ਠੀਕ ਹੈ ਜੀ। ਇਹਨੂੰ ਦੋ ਇੰਚ ਰੱਖਣਾ, ਜਿੰਨਾ ਤੁਹਾਡੀ ਮਰਜ਼ੀ ਆ। ਕਈ ਮੋਟਾ ਰੱਖਣਾ ਚਾਹੁੰਦੇ, ਕੋਈ ਪਤਲਾ ਰੱਖਣਾ ਚਾਹੁੰਦੇ, ਉਹ ਤੁਹਾਡੀ ਮਰਜ਼ੀ ਆ। ਠੀਕ ਹੈ ਜੀ। ਇਹ 'ਤੇ ਹੁਣ ਆਪਾਂ ਸਿਲਾਈ ਲਾ ਦੇਣੀ, ਇਹਨੂੰ ਚੰਗੀ ਤਰ੍ਹਾਂ ਸੈੱਟ ਕਰਕੇ ਉੱਪਰ ਸਿਲਾਈ ਲਾ ਦੇਣੀ। ਜਿੱਥੇ ਜਿੱਥੇ ਆਪਾਂ ਨਿਸ਼ਾਨ ਲਾਏ ਸੀ ਉੱਥੇ ਉੱਥੇ ਰੱਖ ਕੇ ਕੱਪੜਾ ਨਿਸ਼ਾਨ ਲਾ ਲੈਣਾ। ਠੀਕ ਹੈ ਜੀ, ਨਿਸ਼ਾਨ ਲਾ ਲੈਣੇ ਪੂਰੇ ਸਾਰੇ। ਹੁਣ ਆਪਾਂ ਦੂਸਰੀ ਸਾਈਡ ਵੀ ਨਿਸ਼ਾਨ ਲਾ ਲਾਂਗੇ, ਦੂਸਰੀ ਸਾਈਡ ਵੀ ਸਿਲਾਈ ਕਰਾਂਗੇ। ਇਧਰੋਂ ਵੀ ਫੋਲਡ ਕਰ ਲਾਂਗੇ ਚੰਗੀ ਤਰ੍ਹਾਂ। ਠੀਕ ਹੈ ਜੀ, ਨਿਸ਼ਾਨ ਲਾ ਲਾਂਗੇ ਇਹਦੇ ਉੱਤੇ। ਠੀਕ ਹੈ ਜੀ, ਸਿਲਾਈ ਕਰਤੀ ਉੱਪਰ ਆਪਾਂ ਲਾ ਲੈਣੀ ਆ ਇਹਦੇ ਉੱਪਰ ਉੱਪਰ ਰੱਖ ਕੇ। ਪਹਿਲਾਂ ਪਹਿਲੀ ਸਾਈਡ ਲਾ ਲਈ, ਫਿਰ ਦੂਜੀ ਸਾਈਡ ਲਾ ਲਈ। ਇਹਦੀ ਸਾਰੇ ਤੇ ਨਿਸ਼ਾਨ ਸਿਲਾਈ ਲੈ ਲੈਣੀ ਆ।
ਠੀਕ ਹੈ ਜੀ, ਬਸ ਲੱਗ ਗਈ। ਹੁਣ ਆਪਾਂ ਇਹਦੇ ਉੱਤੇ ਇਹਨੂੰ ਦੇਖਾਂਗੇ ਵੀ ਕਿਤੋਂ ਘੱਟ ਵੱਧ ਨਹੀਂ। ਹੁਣ ਆਪਾਂ ਇੱਥੇ ਲੈਸ ਰੱਖ ਕੇ ਲਾ ਦਾਂਗੇ ਉੱਪਰ ਲੈਸ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਬਣਦਾ ਹੈ, ਬਹੁਤ ਹੀ ਸੋਹਣਾ ਡਿਜ਼ਾਈਨ ਬਣੂਗਾ। ਵੀਡੀਓ ਨੂੰ ਧਿਆਨ ਨਾਲ ਦੇਖਿਆ ਕਰੋ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ, ਪਲੀਜ਼ ਸਪੋਰਟ ਕਰ ਦਿਓ ਜੀ। ਠੀਕ ਹੈ ਜੀ, ਹੁਣ ਆਪਾਂ ਲੈਸ ਰੱਖ ਕੇ ਉਹਦਾ ਨੀਚੇ ਨੂੰ ਮੂੰਹ ਕਰਕੇ ਉੱਪਰ ਸਿਲਾਈ ਲਾ ਦੇਣੀ। ਬਹੁਤ ਸੋਹਣਾ ਡਿਜ਼ਾਈਨ ਬਣਦਾ ਹੈ, ਇੱਕ ਵਾਰ ਬਣਾ ਕੇ ਜ਼ਰੂਰ ਦੇਖਿਓ। ਠੀਕ ਹੈ ਜੀ, ਹੁਣ ਦੂਜੀ ਸਾਈਡ ਵੀ ਲਾ ਦੇਣਾ ਆਪਾਂ ਇੱਦਾਂ ਹੀ ਤਰਪਾਈ ਨੂੰ ਰੱਖ ਕੇ। ਠੀਕ ਹੈ ਜੀ, ਲੈਸ ਨੂੰ ਉੱਪਰ ਰੱਖ ਕੇ ਤੇ ਹੁਣ ਆਪਾਂ ਇਹਦੀ ਸਿਲਾਈ ਲਾ ਦੇਣੀ ਉੱਪਰ। ਸਾਰੇ ਸਿਲਾਈ ਲਾ ਦੇਣੀ ਹੈ, ਚੰਗੀ ਤਰ੍ਹਾਂ ਲਾਉਣੀ ਹੈ, ਕਿਤੇ ਉਹ ਵੀ ਸਿਲਾਈ ਛੁੱਟਣੀ ਨਹੀਂ ਚਾਹੀਦੀ, ਨਹੀਂ ਤਾਂ ਫਿਰ ਬੁਰਾ ਜਿਹਾ ਲੱਗਦਾ ਹੈ। ਠੀਕ ਹੈ, ਇੱਕੋ ਜਿਹੀ ਹੋਣੀ ਚਾਹੀਦੀ ਹੈ। ਤੁਸੀਂ ਦੇਖਿਓ ਕਿੰਨਾ ਸੋਹਣਾ ਡਿਜ਼ਾਈਨ ਬਣਦਾ ਹੈ। ਠੀਕ ਹੈ ਜੀ, ਦੇਖੋ ਜੇ ਤੁਹਾਨੂੰ ਇਹ ਲੈਸ ਵਧੀਆ ਲੱਗੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਹੁਣ ਆਪਾਂ ਦੂਜੀ ਸਾਈਡ ਵੀ ਸਿਲਾਈ ਲਾ ਦੇਣੀ, ਕਿਉਂਕਿ ਕਈ ਵਾਰ ਆਪਣਾ ਕੱਪੜਾ ਧੋਣ ਨਾਲ ਜੀ ਉਹ ਸਿਲਾਈ ਜਿਹੜੀ ਉਹ ਲੈਸ ਜਿਹੜੀ ਹੈ ਨਾ ਉੱਪਰ ਨੂੰ ਉੱਠਣ ਲੱਗ ਜਾਂਦੀ ਹੈ, ਉਹ ਵੀ ਬੁਰੀ ਲੱਗਦੀ ਹੈ। ਇਸ ਲਈ ਆਪਾਂ ਦੋ ਦੋ ਸਿਲਾਈਆਂ ਲਾ ਦਾਂਗੇ ਉੱਪਰ। ਠੀਕ ਹੈ ਜੀ, ਉੱਪਰਲੀ ਸਾਈਡ ਵੀ ਲਾ ਦੇਣੀ ਆ। ਠੀਕ ਹੈ ਜੀ, ਬਹੁਤ ਸੋਹਣਾ ਡਿਜ਼ਾਈਨ ਬਣਿਆ, ਤੁਸੀਂ ਆਪ ਵੀ ਬਣਾ ਕੇ ਦੇਖਿਓ ਇੱਕ ਵਾਰ। ਦੇਖੋ ਕਿੰਨਾ ਸੋਹਣਾ ਡਿਜ਼ਾਈਨ ਬਣਿਆ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਸ਼ੇਅਰ ਜ਼ਰੂਰ ਕਰਨਾ। Thank you for watching.